ਲੁਧਿਆਣਾ ਦੇ ਗੁਰਦੁਆਰਾ ਗਊਘਾਟ ਸਾਹਿਬ ਵਿਖੇ ਅ, ਸੰਗਤਾਂ ਦੇ ਵੱਲੋਂ ਸ਼੍ਰੀ ਸੈਂਚੀ ਸਾਹਿਬ ਦੀ ਹੋ ਰਹੀ ਬੇ/ਅਦਬੀ ਮਾਮਲੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਬਾਹਰ ਰੋਡ ਤੇ ਜਾਮ ਲਗਾ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਸੰਬੰਧੀ ਉਹਨਾਂ ਕਿਹਾ ਕਿ ਕਈ ਵਾਰ ਪ੍ਰਬੰਧਕੀ ਕਮੇਟੀ ਨੂੰ ਸ਼ਿਕਾਇਤ ਕੀਤੀ ਜਾ ਚੁੱਕੀ ਹੈ, ਪਰ ਕੋਈ ਵੀ ਸੁਣਵਾਈ ਨਹੀਂ ਹੋਈ ਹੈ ਅਤੇ ਇਸ ਗੱਲ ਨੂੰ ਲੈ ਕੇ ਗੁਰਦੁਆਰਾ ਸਾਹਿਬ ਦੇ ਦਫ਼ਤਰ ਵਿੱਚ ਮਾਹੌਲ ਕਾਫੀ ਤਣਾਅਪੂਰਨ ਹੋ ਗਿਆ। ਮਾਮਲੇ ਦੇ ਵਿੱਚ ਪੁਲਿਸ ਵੱਲੋਂ ਸੰਗਤਾਂ ਨੂੰ ਸਮਝਾਇਆ ਗਿਆ ਕਿ ਇਸ ਮਾਮਲੇ ਦੇ ਵਿੱਚ ਉਹ ਪੁਲਿਸ ਨੂੰ ਸ਼ਿਕਾਇਤ ਦੇਣ, ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇਗੀ।
ਨਾਮ ਮਨਮੋਹਨ ਕੌਰ ਹੈ।
ਕਿਹੜਾ ਗੁਰਦੁਆਰਾ ਸਾਹਿਬ?
ਇਹ ਗੁਰਦੁਆਰਾ ਗਊਘਾਟ ਪਾਤਸ਼ਾਹੀ ਪਹਿਲੀ ਲੁਧਿਆਣਾ ਹੈ।
ਜੀ, ਕੀ ਗੱਲਬਾਤ ਹੋਈ?
ਇੱਥੇ ਮੈਨੇਜਰ ਗ੍ਰੰਥੀ ਸਿੰਘ, ਹੈੱਡ ਗ੍ਰੰਥੀ ਸੰਗਤਾਂ ਦੇ ਨਾਲ ਬੋਲ ਕਬੋਲ ਗੱਬ ਕਰਦੇ ਆ। ਅਸੀਂ ਅਲੱਗ-ਅਲੱਗ ਜਗ੍ਹਾ ਦੀ ਚਿੱਠੀਆਂ ਦਿੱਤੀਆਂ। ਅੱਜ ਇਹਨਾਂ ਨੇ ਮਿਲ ਕੇ, ਗ੍ਰੰਥੀ ਸਿੰਘ ਮਿਲ ਕੇ ਇਹਨਾਂ ਨੇ ਇਹਨਾਂ ਨੇ ਬੇਅਦਬੀ ਕੀਤੀ ਆ। ਅਸੀਂ ਇਹ ਅਲਮਾਰੀਆਂ ਦੇ ਉੱਤੇ ਟੇਪਾਂ ਲਗਵਾਈਆਂ ਸੀਗੀਆਂ। ਟੇਪਾਂ ਲਗਵਾਉਣ ਦੇ ਬਾਵਜੂਦ ਅਕਾਲ ਤਖਤ ਦੇ ਹੁਕਮ ਵੀ ਆਏ ਆ, ਸਿੱਖ ਜੁਡੀਸ਼ੀਅਲ ਕੋਰਟ ਦੇ ਹੁਕਮ ਦੇ ਨਾਲ ਵੀ ਆਏ ਆ ਕਿ ਮੈਨੇਜਰਾਂ ਦੇ ਨਾਲ ਪੰਜ ਮੈਂਬਰੀ ਕਮੇਟੀ ਦੇ ਨਾਲ ਤਾਲੇ ਖੋਲੇ ਜਾਣਗੇ। ਇਹਨਾਂ ਨੇ ਬਿਨਾਂ ਸਾਨੂੰ ਇਨਫੋਰਮ ਕੀਤੇ, ਸਾਨੂੰ ਮੰਗਲਵਾਰ ਦਾ ਟਾਈਮ ਦੇ ਕੇ ਇਹਨਾਂ ਨੇ ਅੱਜ ਸਵੇਰੇ ਸਵਾ ਦਸ ਵਜੇ ਇਹਨਾਂ ਨੇ ਬੇਅਦਬੀ ਕੀਤੀ ਆ। ਉਸ ਤੋਂ ਬਾਅਦ ਇਹਨਾਂ ਨੇ ਜੋ ਕੁਝ ਕੀਤਾ, ਕਰਨ ਤੋਂ ਬਾਅਦ ਠੀਕ ਕਰਕੇ ਇਹਨਾਂ ਨੇ ਵੀਡੀਓ ਬਣਾਤੀ ਆ। ਇਹਨਾਂ ਨੇ ਸੈਂਚੀਆਂ ਦੀ ਕੀਤੀ ਆ। ਸੈਂਚੀਆਂ ਨੂੰ ਇਹਨਾਂ ਨੇ ਤੋੜ ਕੇ ਰੱਖਿਆ ਸੀਗਾ, ਜਿਵੇਂ ਕੋਈ ਕੱਪੜਿਆਂ ਨੂੰ ਤੋੜ ਕੇ ਰੱਖਦਾ ਹੁੰਦਾ, ਦਬਾ ਦਬਾ ਕੇ ਮਰੋੜ ਤਰੋੜ ਕੇ ਰੱਖਿਆ ਹੋਇਆ ਸੀ। ਇਸ ਗੱਲ ਦੀ ਤਿੰਨ ਸਾਲ ਤੋਂ ਮੈਂ ਇਹਨਾਂ ਨੂੰ ਕਹਿ ਰਹੀ ਹਾਂ, ਛੇ ਮਹੀਨਿਆਂ ਤੋਂ ਮੇਰੇ ਨਾਲ ਆਹ ਸਾਰੀ ਸੰਗਤ ਜੁੜੀ ਆ। ਰੋਜ਼ ਅੱਜ ਕਰਾਂਗੇ, ਸਵੇਰੇ ਕਰਾਂਗੇ, ਸ਼ਾਮੀ ਕਰਾਂਗੇ। ਕੋਰਟ ਦੇ ਹੁਕਮ ਆ ਜੀ, ਬੀਬੀ ਬਾਹਰ ਗਈ ਆ, ਚਾਬੀ ਉਹਨਾਂ ਕੋਲੇ ਕੋਲ ਆ ਜੀ। ਇਹਨਾਂ ਨੇ ਨਾ ਸਾਨੂੰ ਚਾਬੀ ਦਿੱਤੀ ਆ, ਨਾ ਉਹਦੇ ਖੁਲਵਾਉਣ ਦੀ ਹਿੰਮਤ ਰੱਖੀ ਆ ਜੀ। ਸੰਗਤ ਨੇ ਦੋ ਵਾਰੀ ਇੱਥੇ ਧਰਨੇ ਲਾਏ ਆ ਜੀ। ਇਹਨਾਂ ਨੇ ਅਸੀਂ ਥਾਣੇ ਕੰਪਲੇਂਟ ਹਜੇ ਕੀਤੀ ਨਹੀਂ ਹੈ ਜੀ, ਕਰਨੀ ਆ ਜੀ।
ਕੰਪਲੇਂਟ ਕੀਤੀ ਹੈ?
ਅਸੀਂ ਸਾਰੀ ਸੰਗਤ ਇਕੱਠੀ ਹੋਈ ਆ, ਤੁਹਾਨੂੰ ਦੱਸਣਾ ਚਾਹੁੰਦੇ ਆ। ਆਹ ਦੇਖੋ ਜੀ, ਮੇਰੇ ਮੈਨੇਜਰਾਂ ਦੇ ਬੋਲ ਕਬੋਲ ਦੀ ਚਿੱਠੀ ਜਿਹੜੀ ਅਸੀਂ ਇੱਥੇ ਅਕਾਲ ਤਖਤ ਦਫ਼ਤਰ 'ਚ ਦਿੱਤੀ ਆ ਜੀ। ਆਹ ਦੇਖੋ ਜੀ, ਹੈੱਡ ਗ੍ਰੰਥੀ ਕਹਿੰਦਾ ਜੇ ਮੇਰੇ ਖਿਲਾਫ ਤੁਸੀਂ ਸੰਗਤ ਇਕੱਠੀ ਹੋਈ ਆ ਤੇ ਮੈਂ ਤੁਹਾਨੂੰ ਪੰਜ ਸੌ ਬੰਦਾ ਇਕੱਠਾ ਕਰਕੇ ਧਮਕੀਆਂ ਦੇਣਾ। ਆਹ ਹੈੱਡ ਗ੍ਰੰਥੀ ਸੋਹਣ ਸਿੰਘ ਦੀ ਆ, ਠੀਕ ਹੈ ਜੀ। ਆਹ ਹੈਗੀ ਹੈ ਜੀ, ਜੇ ਅਸੀਂ ਜੇ ਸੋਹਣ ਸਿੰਘ ਸੋਹਣ ਸਿੰਘ ਨੇ ਆਹ ਸਭ ਕੁਝ ਕੀਤਾ ਜੀ, ਸੋਹਣ ਸਿੰਘ ਨੇ ਕੀਤਾ। ਉਸ ਤੋਂ ਬਾਅਦ ਮੈਨੇਜਰ ਲਖਵਿੰਦਰ ਵੀ ਅੱਜ ਨਾਲ ਸੀਗਾ। ਸੋਹਣ ਸਿੰਘ ਹੈੱਡ ਗ੍ਰੰਥੀ ਆ ਜਿਹੜਾ ਸੰਗਤ ਨੂੰ ਕਹਿੰਦਾ ਹੈ ਕਿ ਕਿਸੇ ਦਾ ਕੀਤਾ ਕਰਾਇਆ ਹੋਇਆ ਚੀਜ਼ ਨਹੀਂ ਖਾਣੀ ਗੀ, ਉਹ ਵਹਿਮਾਂ ਭਰਮਾਂ ਚ ਵੀ ਲੈ ਕੇ ਜਾ ਰਿਹਾ ਜੀ। ਉਹ ਪੰਡਤ ਪੰਡਤ ਰਾਜ ਨੂੰ ਪ੍ਰਮੋਟ ਕਰ ਰਿਹਾ ਜੀ। ਮੈਨੇਜਮੈਂਟ ਮਿਲੀ ਹੋਈ ਆ ਉਹ ਹੁਣ ਸੀਬੀਆਈ ਦੇ ਨਾਲ। ਅਸੀਂ ਸਾਰੇ ਕਿੰਨੀ ਵਾਰੀ ਗੱਲ ਕਰ ਚੁੱਕੇ ਆ ਜੀ ਇਹ ਸਾਰੀ ਬਾਰੇ।
ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਆ ਜੀ, ਜੋ ਇਹਨਾਂ ਨੇ ਬੇਅਦਬੀ ਕੀਤੀ, ਇਹਨਾਂ ਨੂੰ ਸਾਰਿਆਂ ਨੂੰ ਸਜ਼ਾ ਹੋਵੇ, ਇਹਨਾਂ ਦੇ ਪਰਚਾ ਦਾਖਲ ਹੋਵੇ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ, ਇਹਨਾਂ ਨੂੰ ਗੁਰਦੁਆਰੇ ਤੋਂ ਕੱਢਿਆ ਜਾਵੇ।
ਅੱਜ ਮਾਮਲਾ ਹੈਗਾ ਜੀ ਗੁਰੂ ਗ੍ਰੰਥ ਸਾਹਿਬ ਦੀ, ਇਹਨਾਂ ਨੇ ਇੱਕ ਗੁਰਦੁਆਰਾ ਸਾਹਿਬ ਦਾ ਜਰਮਨ ਸਿੰਘ ਮੈਨੇਜਰ, ਜੋ ਕਿ ਸਾਰੇ ਗੁਰਦੁਆਰੇ ਨੂੰ ਇਹਨੇ ਧਾਕ ਲਾਈ ਹੋਈ ਹੈ। ਅਸੀਂ ਉਹਦੇ ਹੱਕ 'ਚ ਆਏ, ਇਹਨਾਂ ਨੇ ਅੱਜ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਹੈ, ਜਿਹੜੀ ਕਿ ਚਾਰ ਮਹੀਨੇ ਹੋ ਗਏ ਸਾਨੂੰ ਰੋਜ਼ ਲਾਰੇ ਲਾਰੇ ਜਾਏ ਜਾਏ ਸੀਗੇ, ਅੱਜ ਤੁਹਾਨੂੰ ਖੋਲ ਕੇ ਦਿਖਾਉਂਦੇ ਹਾਂ, ਅੱਜ ਤੁਹਾਨੂੰ ਖੋਲ ਕੇ ਲਾਉਂਦੇ ਹਾਂ। ਜਦੋਂ ਕੱਲ੍ਹ ਸਾਨੂੰ ਇਹਨਾਂ ਨੇ ਟਾਈਮ ਮੰਗਲਵਾਰ ਦਾ ਦਿੱਤਾ ਗਿਆ, ਪਰ ਮੰਗਲਵਾਰ ਸਾਨੂੰ ਟਾਈਮ ਦਿੱਤਾ ਗਿਆ, ਜਿਹੜੀ ਬੀਬੀ ਕੋਲ ਚਾਬੀ ਸੀਗੀ ਉਹਦੇ ਕੋਲੋਂ ਅੱਜ ਇਹਨਾਂ ਨੇ ਬਾਰੀ ਖੁਲਵਾਤੀ, ਕਿਉਂਕਿ ਇਹਨਾਂ ਨੂੰ ਡਰ ਸੀਗਾ ਉਹਦੇ 'ਚ ਬੇਅਦਬੀ ਹੋਈ ਹੋਈ ਹੈ, ਜਿਹਦੇ ਸਾਨੂੰ ਦੋਸ਼ ਸੀਗਾ, ਸਾਨੂੰ ਲੱਗਦਾ ਸੀਗਾ ਕਿ ਇਹਦੀ ਬੇਅਦਬੀ ਹੋਈ ਹੈ, ਉਹ ਅੱਜ ਸਾਨੂੰ ਸਾਨੂੰ ਕਨਫਰਮ ਹੋ ਗਈ ਹੈ ਕਿ ਇਹਨਾਂ ਨੇ ਬੇਅਦਬੀ ਕੀਤੀ ਹੋਈ ਸੀਗੀ। ਅੱਜ ਉਹਦੇ ਕਰਕੇ ਇਹਨਾਂ ਨੇ ਗੋਲ ਅਲਮਾਰੀ ਖੁਲਵਾ ਛੱਡੀ ਹੈ ਤੇ ਅਸੀਂ ਆਪਣੀ ਕਹਿੰਦੇ ਆ ਕਿ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀ- ਕੀਤੀ ਹੈ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਧਰਨਾ ਲਗਾਉਣ ਦਾ ਮਕਸਦ ਇਹੀ ਹੈ ਜਿਹੜੀ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਅੱਜ ਬੇਅਦਬੀ ਕੀਤੀ ਗਈ ਹੈ। ਥਾਣੇ ਅਸੀਂ ਕੋਈ ਕੰਪਲੇਂਟ ਨਹੀਂ ਕੀਤੀ ਹੈ। ਥਾਣੇ ਕੰਪਲੇਂਟ ਅਸੀਂ ਬਾਅਦ ਚ ਕਰਾਂਗੇ, ਪਹਿਲੇ ਅਸੀਂ ਧਰਨਾ ਲਾਵਾਂਗੇ ਬਾਹਰ ਰੋਡ ਤੇ। ਤੇ ਮਹੇਸ਼ਿੰਦਰ ਸਿੰਘ ਗਰੇਵਾਲ ਦੀ ਸ਼ਾਇਦ ਹੈ, ਇੱਕ ਬੀਬੀ ਹੈਗੀ ਹੈ ਗੁਰਪ੍ਰੀਤ ਕੌਰ ਸੀਬੀਆ, ਚਾਬੀ ਉਹਦੇ ਕੋਲ ਸੀਗੀ, ਉਹਦੇ ਹੱਥ ਦੇ ਵਿੱਚ ਇਹ ਜਰਮਨ ਸਿੰਘ ਮੈਨੇਜਰ ਅਤੇ ਗਿ- ਗਿਆਨੀ ਸੋਹਣ ਸਿੰਘ, ਲਖਵਿੰਦਰ ਸਿੰਘ, ਇਹ ਸਾਰੇ ਮੈਨੇਜਰ, ਤਿੰਨ ਮੈਨੇਜਰ ਹੈਗੇ ਨੇ ਇੱਥੇ, ਸਾਰੇ ਮਿਲੀ ਭੁਗਤ ਨਾਲ ਹੋ ਰਿਹਾ ਸਭ ਕੁਝ ਇੱਥੇ।
ਜਿਹੜਾ ਸਰ ਮਾਹੌਲ ਬਣਿਆ ਹੈਗਾ ਨਾ, ਇਹ ਨਾ ਦੋ ਸੁਸਾਇਟੀਆਂ ਨੇ ਸਾਡੇ ਗੁਰਦੁਆਰਾ ਸਾਹਿਬ ਦੇ ਬੀਬੀਆਂ ਦੀਆਂ। ਇੱਕ ਸੁਸਾਇਟੀ ਇਲਜ਼ਾਮ ਲਾ ਰਹੀ ਆ ਵੀ ਦੂਜੀਆਂ ਬੀਬੀਆਂ ਨੇ ਸੈਂਚੀ ਸਾਹਿਬ ਰੱਖੀਆਂ ਨੇ, ਉਹਨਾਂ ਨੂੰ ਸਿਉਂਕ ਵਗੈਰਾ ਲੱਗੀ ਆ, ਘੁਣ ਲੱਗਾ, ਕੁਝ ਵੀ ਲੱਗਾ। ਤੇ ਸਾਡੇ ਕੋਲ ਕੱਲ੍ਹ ਆਏ ਸੀ ਵੀ ਸਾਨੂੰ ਨਾ ਖੋਲ ਕੇ ਅਲਮਾਰੀ ਦਿਖਾਈ ਜਾਵੇ। ਉਹ ਸਰ ਇਦਾਂ ਵੀ ਕੱਲ੍ਹ ਉਹ ਕਿਤੇ ਉਹਨਾਂ ਜਾਣਾ ਸੀ ਤੇ ਉਹ ਚਲ ਗਏ ਤੇ ਉਹ ਅੱਜ ਆਏ ਸੀ ਸਵੇਰੇ। ਉਹ ਉਹ ਬੀਬੀ ਕਹਿੰਦੇ ਵੀ ਤੁਸੀਂ ਭਾਈ ਇਹ ਸੈਂਚੀ ਸਾਹਿਬ ਖੋਲ ਕੇ ਅਲਮਾਰੀ ਦੇਖ ਲਓ। ਤੇ ਰਿਸੀਵਰ ਸਾਹਿਬ ਨਾਲ ਗੱਲ ਹੋਈ ਸੀ ਫੋਨ ਤੇ, ਤੇ ਰਿਸੀਵਰ ਸਾਹਿਬ ਹੋਰਾਂ ਨੇ ਡਿਊਟੀ ਲਾਈ ਸੀ ਭਾਈ ਸੋਹਣ ਸਿੰਘ ਹੈਡ ਗ੍ਰੰਥੀ ਸਾਹਿਬ ਸਾਡੇ ਨੇ ਤੇ ਸਾਡੇ ਮੀਤ ਮੈਨੇਜਰ ਨੇ ਲਖਵਿੰਦਰ ਸਿੰਘ ਜੀ, ਸੁਖਵਿੰਦਰ ਸਿੰਘ ਜੀ ਦੀ ਮੌਕੇ ਤੇ ਸਾਡੇ ਸੰਗਤ ਸੀ ਕੁਲਵੰਤ ਸਿੰਘ ਜੀ, ਇਹਨਾਂ ਨੇ ਉਹ ਅਲਮਾਰੀ ਖੁਲਾਈ ਜੀ ਆਪਣੇ ਸਾਹਮਣੇ, ਔਨ ਵੀਡੀਓਗ੍ਰਾਫੀ ਦੀ ਹੋਈ ਆ, ਬਿਲਕੁਲ ਸਹੀ ਸਲਾਮਤ ਨੇ ਜੀ ਸੈਂਚੀ ਸਾਹਿਬ।
ਨਹੀਂ, ਦੇਖੋ ਮੇਰੀ ਗੱਲ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ।
ਕੋਈ ਕਿਸੇ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਉਹਦੇ ਵਿੱਚ ਜੀ
ਜਦ ਤੁਸੀਂ ਇਹਨਾਂ ਨੂੰ ਕਿਹਾ ਵੀ ਇੱਕ ਬੰਦਾ ਪੰਜਾਂ ਸੁਸਾਇਟੀਆਂ ਦਾ ਮੁਲਾਜ਼ਮ,
ਕੋਈ। ਉਹਦੇ ਵਿੱਚ ਨਾ ਜੀ ਬੀਬੀ ਜੀ ਨਾਲ ਗੱਲ ਹੋਈ ਸੀ ਉਹਨਾਂ ਦੀ ਜਿਹਨਾਂ ਕੋਲ ਚਾਬੀ ਆ, ਉਹ ਕਹਿੰਦੇ ਵੀ ਇਹਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਆਣਗੇ, ਕਿਸੇ ਡਿਊਟੀ ਲਵਾ ਲਓ, ਆਪਾਂ ਉਹਨਾਂ ਨੂੰ ਚੈੱਕ ਕਰਾ ਦਾਂਗੇ। ਗੁਰਦੁਆਰਾ ਸਾਹਿਬ ਦਾ ਸਟਾਫ ਚੈੱਕ ਕਰ ਲੇ, ਜਦੋਂ ਮਰਜ਼ੀ ਆਪਾਂ ਨੂੰ ਚੈੱਕ ਕਰਾ ਦਾਂਗੇ ਜੀ। ਆਪਾਂ ਇਹਨਾਂ ਨੂੰ ਨਹੀਂ ਕਿਸੇ ਨੂੰ ਕਰਾ ਦੇ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਵੱਲੋਂ ਡਿਊਟੀ ਲਵਾ ਲਓ, ਕੋਰਟ ਵੱਲੋਂ ਡਿਊਟੀ ਲਵਾ ਲਓ, ਜਿਹੜਾ ਮਰਜ਼ੀ ਆਣ ਕੇ ਚੈੱਕ ਕਰ ਸਕਦਾ ਜੀ। ਆਹ ਗੱਲ ਕਰੋ ਜੀ।
ਇਹਨਾਂ ਇਹ ਵੀ ਸਾਨੂੰ ਨਹੀਂ ਬੁਲਾਇਆ ਗਿਆ, ਪੰਜ ਵਜੇ ਵੱਡੀ ਆਫਿਸ ਬੁਲਾਇਆ ਗਿਆ।
ਸਰ ਦੇਖੋ, ਜਦੋਂ ਅਗਲੇ ਵਿਖਾਉਣ ਵਾਲੇ ਰਾਜੀ ਨਹੀਂ ਤਾਂ ਆਪਾਂ ਲੜਾਈ ਨਹੀਂ ਲੜਾਈ ਨਹੀਂ ਕਰਾਉਣੀ ਚਾਹੁੰਦੇ। ਇਸ ਤਰ੍ਹਾਂ ਸਰ ਸਾਡੇ ਸਟਾਫ ਨੇ ਚੈੱਕ ਕੀਤੀਆਂ, ਬਿਲਕੁਲ ਸਹੀ ਸਲਾਮਤ ਹੈ ਸਾਰਾ ਕੁਝ।
ਲੜਾਈ ਹੋਈ
ਸਰ ਦੇਖੋ, ਉਹਦਾ ਬਿਨਾਂ ਸਰ ਬਿਨਾਂ ਵਜ੍ਹਾ ਦੇ ਐਵੇਂ ਰੌਲਾ ਪਵਾਈ ਜਾਣਾ ਸਰ, ਮਾੜੀ ਗੱਲ ਗੁਰੂ ਘਰ ਦੀ ਬੇਇੱਜ਼ਤੀ ਹੈ, ਮਾੜੀ ਗੱਲ ਦਾ ਮਾੜਾ ਪ੍ਰਭਾਵ ਜਾਂਦਾ ਸਰ ਇਹਦਾ।
ਇਹ ਬੰਦੇ ਨੂੰ ਕਲਾਸ ਚ ਉਹਨੂੰ ਤੁਸੀਂ ਆਪ ਲਾਓ, ਤੁਸੀਂ ਬੁਲਾਓ ਉਹਨੂੰ ਵਿੱਚ।
ਦੇਖੋ ਭਾਈ, ਆਪਾਂ ਤਾਂ ਹੀ ਬੇਨਤੀ ਕੀਤੀ, ਸਾਡੇ ਸਟਾਫ ਨੇ ਚੈੱਕ ਕੀਤੀਆਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ।
ਨਹੀਂ।
ਦੇਖੋ ਜੀ, ਇਹਨਾਂ ਦਾ ਤੁਸੀਂ ਆ ਜਾਓ ਪਹਿਲਾਂ ਮੇਰੇ ਕੋਲ। ਦੇਖੋ ਜੀ, ਸਾਡੇ ਸਾਰੇ ਹੀ ਸਤਿਕਾਰਯੋਗ ਨੇ, ਸਾਡਾ ਸਾਰਾ ਸਿੱਖ ਭਾਈਚਾਰਾ, ਸਾਡੇ ਸਾਰੇ ਜਿੰਨੇ ਵੀ ਆਪਣਾ ਮਾਤਾਵਾਂ ਭੈਣਾਂ, ਸਾਡੇ ਸਰਦਾਰ ਸਾਹਿਬ ਜਿੰਨੇ ਵੀ ਇੱਥੇ ਸਾਰੇ ਸੰਗਤ ਜਿਹੜੀ ਹੈਗੀ ਇਕੱਤਰਿਤ ਹੋਈ ਹੈ। ਇਸ ਮੈਟਰ ਦੇ ਵਿੱਚ ਇਹ ਅਜੇ ਤੱਕ ਨਾ ਤਾਂ ਸਾਡੇ ਕੋਲ ਕੋਈ ਕੰਪਲੇਂਟ ਪਹੁੰਚੀ, ਨਾ ਇਹਨਾਂ ਦੇ ਕੋਈ ਨੁਮਾਇੰਦੇ ਆਏ। ਇਹਨਾਂ ਨੂੰ ਇਹੀ ਬੇਨਤੀ ਕੀਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਕਾਨੂੰਨ ਹੈ ਆਪਣੇ ਹੱਥ 'ਚ ਨਾ ਲਓ। ਲਾਅ ਐਂਡ ਆਰਡਰ ਦੀ ਜਿਹੜੀ ਪ੍ਰੋਬਲਮ ਹੈਗੀ ਹੈ, ਉਸ ਚੀਜ਼ ਨੂੰ ਬਹਾਲ ਰੱਖਣਾ ਸਾਡੀ ਜ਼ਿੰਮੇਵਾਰੀ ਹੈ, ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਸਾਡੇ ਨਾਲ ਕੋਆਪਰੇਟ ਕਰੋ, ਅਸੀਂ ਇਹਨਾਂ ਦਾ ਸਾਥ ਦੇਣ ਲਈ ਪੁਰਜੋਰ ਸਕਸ਼ਮ ਹੈਗੇ ਆ। ਸਾਡੇ ਤੇ ਵਿਸ਼ਵਾਸ ਕਰੋ ਤੁਸੀਂ। ਇਹ ਹੁਣ ਸਾਡੇ ਕੋਲ ਦਰਖਾਸਤ ਲੈ ਕੇ ਆਉਣਗੇ, ਉਹਦੇ ਜੋ ਮੈਰਿਟਸ ਹੋਣਗੇ, ਜੋ ਉਹਦੇ ਵਿੱਚ ਫੈਕਟਸ ਹੋਣਗੇ, ਉਹਦਾ ਐਜ਼ ਪਰ ਲਾਅ ਅਸੀਂ ਜੋ ਬਣਦਾ ਹੋਏਗਾ ਅਸੀਂ ਕਰਾਂਗੇ।
ਸਰ, ਇਹ ਮਾਮਲਾ ਸ਼੍ਰੋਮਣੀ ਕਮਾ- ਸ਼੍ਰੋਮਣੀ ਕਮੇਟੀ ਦੇ ਨਾਲ ਸੰਬੰਧਿਤ ਹੈ, ਕੀ ਕਹਿਣਾ ਚਾਹੁੰਦੇ ਹੋ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਕਿੰਨਾ ਕੁ ਰੋਲ ਹੈ?
ਮੈਡਮ ਦੇਖੋ, ਉਹਦੇ ਉਹਦੇ ਮੁਤਲਕ ਮੈਂ ਤੁਹਾਨੂੰ ਸਿੰਪਲ ਇਹ ਕਹਿਣਾ ਚਾਹ ਰਿਹਾ, ਉਹਦੇ ਵਿੱਚ ਮੈਂ ਕਮੈਂਟ ਨਹੀਂ ਕਰ ਸਕਦਾ, ਨਾ ਮੇਰਾ ਕਮੈਂਟ ਕਰਨਾ ਬਣਦਾ ਹੈਗਾ। ਬੇਸਿਕਲੀ ਜਿਹੜੀ ਲਾਅ ਐਂਡ ਆਰਡਰ ਪ੍ਰੋਬਲਮ ਇਸ ਵੇਲੇ ਤੁਸੀਂ ਦੇਖ ਰਹੇ ਹੋ, ਉਧਰ ਕੈਮਰਾ ਕਰੋ, ਸਾਰੇ ਜਿਹੜੇ ਆ ਇਹ ਇਹਨਾਂ ਨੇ ਇਹਦਾ ਕਰਕੇ ਜਾਮ ਲੱਗਿਆ ਹੋਇਆ, ਇਧਰਲੇ ਪਾਸੇ ਜਾਮ ਲੱਗਿਆ ਹੋਇਆ। ਸਾਡੀਆਂ ਮਾਤਾਵਾਂ, ਸਾਡੀਆਂ ਰਿਸਪੈਕਟੇਬਲ ਫੈਮਲੀਜ਼ ਜਿਹੜੀਆਂ ਹੈਗੀਆਂ ਨੇ ਇੱਥੇ ਬੈਠੀਆਂ ਹੈਗੀਆਂ ਨੇ, ਇਹਨਾਂ ਦੇ ਮਨ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਕੋਈ ਰੋਸ ਹੋ ਸਕਦਾ, ਪਰ ਜੋ ਮੈਨੂੰ ਸਮਝ ਆ ਰਿਹਾ ਕਿ ਪ੍ਰਸ਼ਾਸਨ ਦੇ ਖਿਲਾਫ ਕੋਈ ਇਦਾਂ ਦਾ ਰੋਸ ਨਹੀਂ ਹੈਗਾ ਇਹਨਾਂ ਦਾ। ਇਹਨਾਂ ਦਾ ਜਿਹੜਾ ਜੋ ਵੀ ਕਾਰਨ ਹੋਊਗਾ ਜਾਂ ਕੋਈ ਵੀ ਕੰਪਲੇਂਟ ਕਾਰਨ ਹੈ ਉਹ ਦੇਖੋ ਜੀ, ਔਨ ਫੈਕਟਸ ਹੈ, ਔਨ ਮੈਰਿਟਸ।
ਬੇਅਦਬੀ ਦੀ ਗੱਲ ਕਰ ਰਹੇ ਨੇ।
ਮੇਰੇ ਕੋਲ ਇੱਕ ਵਾਰੀ ਦਰਖਾਸਤ ਆਵੇ, ਦਰਖਾਸਤ ਇਹਨਾਂ ਨੂੰ ਜਿਹੜੇ ਇਹਨਾਂ ਦੇ ਕੋਈ ਮੋਤਬਰ ਹੈਗੇ ਨੇ, ਉਹਨਾਂ ਨੂੰ ਇਹੀ ਰਿਕੁਐਸਟ ਕੀਤੀ ਗਈ ਹੈ ਕਿ ਮੇਰੇ ਤੱਕ ਜਿਹੜੀ ਹੈਗੀ ਹੈ ਤੁਸੀਂ ਉਹ ਲੈ ਕੇ ਆਓ, ਜੋ ਇਹਨਾਂ ਦੀ ਪ੍ਰੋਬਲਮ ਹੈ, ਅਸੀਂ ਉਹਦੇ ਤੇ ਜੋ ਮੈਰਿਟਸ ਹੋਣਗੇ, ਫੈਕਟਸ ਹੋਣਗੇ, ਅਸੀਂ ਬਣਦੀ ਕਾਰਵਾਈ। ਹਾਂ, ਪਰ ਹੁਣ ਇਹ ਕਿਸੇ ਤਰ੍ਹਾਂ ਦਾ ਜੇ ਲਾਅ ਐਂਡ ਆਰਡਰ ਪ੍ਰੋਬਲਮ ਜਾਂ ਕੋਈ ਕਾਨੂੰਨ ਆਪਣੇ ਹੱਥ ਲੈਣਗੇ, ਉਹਦੇ ਵਾਸਤੇ ਫਿਰ ਅਸੀਂ।
ਲੁਧਿਆਣਾ ਤੋਂ ਰਾਹੁਲ ਅਰੋੜਾ ਦੀ ਰਿਪੋਰਟ, Punjabi Link Media.